ਇੱਕ ਵਾਰੀ ਆਪਣੇ ਦਰਸ਼ਕਾਂ ਨੂੰ ਜਿਹੜਾ ਅਸੀਂ ਦੱਸ ਦਿੰਨੇ ਆ, ਸ਼ੁਰੂਆਤ ਦੇ ਵਿੱਚ ਦੱਸ ਦਿੰਨੇ ਆ, ਸ਼ੁਰੂਆਤੀ ਰੁਝਾਨਾਂ ਦੇ ਵਿੱਚ ਸਤਾਰਾਂ ਦੇ ਵਿੱਚੋਂ ਇਕਾਹਠ ਸੀਟਾਂ ਦੇ ਸ਼ੁਰੂਆਤੀ ਰੁਝਾਨ ਆ ਚੁੱਕੇ ਆ। ਔਰ ਦੱਸ ਦਈਏ ਕਿ Aam Aadmi Party ਪਛੜਦੀ ਨਜ਼ਰ ਆ ਰਹੀ ਹੈ, ਉਲਟ ਫੇਰ ਹੁੰਦਾ ਨਜ਼ਰ ਆ ਰਿਹਾ। Aam Aadmi Party ਨੂੰ ਇਕਾਹਠ ਸੀਟਾਂ ਦੇ ਵਿੱਚੋਂ ਰੁਝਾਨਾਂ ਦੇ ਵਿੱਚੋਂ ਹਾਲੇ ਤੱਕ ਤੇਈ ਸੀਟਾਂ ਦੇ ਉੱਪਰ ਬੜ੍ਹਤ ਮਿਲਦੀ ਨਜ਼ਰ ਆ ਰਹੀ ਹੈ ਤੇ ਸੈਂਤੀ ਸੀਟਾਂ ਦੇ ਉੱਪਰ ਬੀਜੇਪੀ ਅੱਗੇ ਚੱਲਦੀ ਦਿਖਾਈ ਦੇ ਰਹੀ ਹੈ ਔਰ ਕਾਂਗਰਸ ਹਾਲੇ ਇੱਕ ਸੀਟ ਦੇ ਉੱਪਰ ਹੀ ਜਿਹੜੀ ਹੈ ਉਹ ਅੱਗੇ ਚੱਲ ਰਹੀ ਹੈ। ਤਾਂ ਦਿਲਚਸਪ ਗੱਲ ਇਹ ਹੈ ਕਿ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਖੁਦ ਪਿੱਛੇ ਚੱਲ ਰਹੇ ਆ, ਦਿੱਲੀ ਦੇ ਮੌਜੂਦਾ ਮੁੱਖ ਮੰਤਰੀ ਆਤਿਸ਼ੀ ਜਿਹੜੇ Aam Aadmi Party ਦੇ ਉਹ ਵੀ ਪਿੱਛੇ ਚੱਲ ਰਹੇ ਆ, ਮਨੀਸ਼ ਸਿਸੋਦੀਆ ਜਿਹੜੇ ਆ ਉਹ ਵੀ ਪਿੱਛੇ ਚੱਲ ਰਹੇ ਆ। ਤਾਂ ਦਿੱਲੀ ਦੇ ਵਿੱਚ ਵੱਡਾ ਉਲਟਫੇਰ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਸਤਾਰਾਂ ਦੇ ਵਿੱਚੋਂ ਇਕਾਹਠ ਸੀਟਾਂ ਦੇ ਰੁਝਾਨ ਆ ਗਏ ਆ, ਤੇਈ ਤੇ ਆਪ ਅੱਗੇ ਆ, ਸੈਂਤੀ ਤੇ ਬੀਜੇਪੀ ਅੱਗੇ ਆ ਔਰ ਇੱਕ ਸੀਟ ਦੇ ਉੱਪਰ ਕਾਂਗਰਸ ਅੱਗੇ ਆ। ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਤੇ ਆਤਿਸ਼ੀ ਤਿੰਨੋਂ ਹੀ ਜਿਹੜੇ ਆ ਪਿੱਛੇ ਚੱਲ ਰਹੇ ਆ। ਸ਼ੁਰੂਆਤੀ ਰੁਝਾਨ ਦੇ ਹਾਲ ਜਿਹੜੇ ਉਹ ਫਿਲਹਾਲ ਤੁਹਾਨੂੰ ਦੱਸ ਰਹੇ ਆ ਔਰ ਲਗਾਤਾਰ ਅਪਡੇਟ ਜਿਹੜੇ ਕਰਦੇ ਰਵਾਂਗੇ। ਔਰ ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਅਰਵਿੰਦ ਕੇਜਰੀਵਾਲ ਨੇ ਇਹ ਗੱਲ ਕਹੀ ਸੀਗੀ ਕਿ ਅਸੀਂ ਤਾਂ ਜੀ ਇਹੀ ਗੱਲ ਕਹਿੰਦੇ ਹੁੰਦੇ ਆ ਵੋਟਾਂ 'ਚ ਜਾ ਕੇ।